Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 69ਵਾਂ ਦਿਨ। ਕਰੋ ਵੇ ਚੈੱਕ ਮਿੱਤਰੋ। 5:20 ਹੋ ਗਏ ਜੀ। ਦੇਖੋ ਸਵੇਰ ਦਾ ਮਾਹੌਲ ਖੇਤਾਂ ਦਾ, ਸੁਣਦਾ ਬਾਬਾ ਪਾਣੀ ਵੜਦਾ। ਸਵੇਰੇ ਸਵੇਰੇ ਫਿਰ ਬੁੱਗਾ ਦਾ ਆਇਆ ਆ ਗਿਆ ਜੀ, ਇਹਦੇ ਨਾਲ ਵੀ ਕਰੀਆਂ ਗੱਲਾਂ ਬਾਤਾਂ, ਚਾਹ ਪਾਣੀ ਪੀਤਾ।
ਹਲੇ ਮੈਨੂੰ ਕਹਿੰਦੇ ਇੱਕ ਹੀ ਮਰੂ ਇਹ, ਮੈਂ ਫੇਰ ਲਾਤੀ, ਫੇਰ ਵੀ ਨਹੀਂ ਕੁਛ ਹੋਇਆ। ਪਰਮਾਤਮਾ ਨੇ ਲੱਖ ਰੁਪਏ ਤੋਂ ਵੀ ਬਾਹਲੀ ਬਾਹਲੀ ਜੀਰੀ ਸੀ ਉਹ, ਇੰਨੀ ਜੰਮੀ ਹੋਈ ਜੀਰੀ ਸੀ।
ਫਿਰ ਉਹੀ ਛੋਲੇ ਦੀ ਗੱਲ ਆ, ਕਰਨਾ ਤਾਂ ਮਿਹਨਤ ਨਾਲ ਹੀ। ਆਪਾਂ ਕਹਿੰਦੇ ਹਾਂ, ਜੇ ਮਿਹਨਤ ਕਰਦੇ ਆ ਕੋਈ ਵੀ ਚੀਜ਼ ਆ, ਉਹ ਤਾਂ ਦਿੰਦੀ ਆਪਦਾ ਉਹਨਾਂ ਕੁ ਤਾਂ।
ਉਹ ਇਹ ਗੁਜ਼ਰ ਗਿਆ, ਮੈਂ ਉੱਥੇ ਬਹੁਤ ਬੀਜਦਾ ਸੀ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਉੱਥੇ ਛੱਡ ਕੇ ਆ ਗਿਆ। ਪਰਮਾਤਮਾ ਬਹੁਤ ਲੰਬੀਆਂ ਬਾਹਾਂ ਨੇ ਪਰਮਾਤਮਾ ਦੀਆਂ, ਸਭ ਕੁਛ। ਆ ਜਾ ਚਾਹ ਮੈਂ ਹੁਣ ਪੀ ਆਇਆ ਇੱਧਰ। ਐ ਨਹੀਂ ਨਿਸ਼ਾਨਾ ਡੰਗਾ ਕਰੋਗੇ ਕਿਵੇਂ ਫਿਰ ਇਹਨੇ?
ਕਰਾਂਗੇ, ਕਰਾਂਗੇ।
ਹੋਰ ਆਪੇ ਕੋਈ ਮਾਰੇ ਨਾ ਮਾਰੇ ਫਿਰ ਤੁਸੀਂ।
ਫੇਰ ਗਿਆ ਜੀ ਮੈਂ ਅਵਨੀਤੀ ਨਾਲ ਖੇਡਣ। ਅਵਨੀਤੀ ਦਾ ਘੋੜੇ ਵੇਚ ਕੇ ਸੁੱਤੀ ਪਈ ਸੀ। ਦੇਖੋ ਜੀ ਸਾਡੇ ਮਨਰਾਜ ਦੇ ਕੱਪੜੇ, ਮੈਂ ਕਿਹਾ ਸੋਹਣੇ ਆ ਫਿਰ ਤਾਂ। ਆ 600 ਦੀ ਵੀ ਮਿਲ ਗਈ, 700 ਦੀ
ਹਾਂ।
ਲੈਸ।
ਆ ਵੀ ਇਹ ਲੈਸ ਨਹੀਂ ਸੀ ਇਹਨਾਂ ਤੇ ਕਿਤੇ ਕਿਸੇ ਤੇ।
ਸੋਹਣੇ ਨੇ।
ਕੱਲਾ ਕੋਟ ਤੇ ਆਫ ਸੀ, ਇਹ ਵੀ ਕੱਲਾ ਐ ਟੰਗਿਆ ਪਿਆ ਸੀ ਤੇ 50। ਤੇ ਗੱਗੂ ਨੂੰ ਮੈਂ ਕਿਹਾ ਨਾ ਲੈ, ਗੱਗੂ ਤਾਂ ਹੱਥ ਨਹੀਂ, ਲੈ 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 ਲੈ।
ਸੋਹਣਾ ਲੱਗਦਾ ਹੁੰਦੀ ਫਿਰ।
ਗੱਗੂ ਨੇ ਦਵਾਇਆ ਇਹਨੂੰ, ਗੱਗੂ ਦੇ ਕੋਲ ਬਹੁਤ ਪਏ ਸੀ ਪ੍ਰੀਤ, ਹੁਣ ਤਾਂ ਇੱਕ ਮਹੀਨੇ ਦਾ ਆਇਆ।
1400 ਇਹ ਤੇ ਸੀ 50% ਲੈਸ ਹੈ ਫਿਰ। ਉਹਦਾ
ਨਾ ਸਸਤਾ ਆਇਆ ਹੈ ਤੁਹਾਨੂੰ ਫਿਰ ਲਾਇਆ।
ਆ ਪੈਂਟ ਵੀ ਦੇਖੋ ਵਧੀਆ ਮਿਲ ਗਈ ਇਹਦਾ ਜੂੜੀ ਵਾਲਿਆਂ ਨੇ।
ਵੀ ਉਹ ਤਾਂ 1400 ਦਾ ਆਖੂੰਗੀ, ਪਤਾ ਕਿੰਨੇ ਦਾ ਕਹਿੰਦੀ ਸੀ ਇਹ।
600 ਦੀ।
ਆਹਾ ਬੜਾ ਮਹਿੰਗਾ ਸੀ ਕਹਿੰਦੀ ਸੀ।
ਸੋਹਣੇ ਨੇ ਕੱਪੜੇ ਜੀ ਸਾਡੇ ਮਨਰਾਜ ਦੇ। ਸਾਡੇ ਮਨਰਾਜ ਲਈ ਕੱਪੜੇ ਆ ਗਏ ਜੀ। ਹਾਂ, ਸਾਡੇ ਮਨਰਾਜ ਲਈ ਹਾਂ ਕੱਪੜੇ ਸੋਹਣੇ ਆ।
ਫੋਟੋ ਆ ਗਈ ਸਾਡੀ ਕਾਕੇ ਦੀ ਫੋਟੋ, ਕਾਕੇ ਦੀ ਫੋਟੋ। ਦਿਖਾ ਦੇ ਫੋਟੋ ਨੂੰ।
ਹੈਂ, ਸੋਹਣਾ ਗਾ ਕੱਪੜਾ ਤੇਰੇ, ਦੇਖੀ।
ਪਾ ਲੈ, ਪਾ ਲੈ ਝੁੱਗਾ ਦੇ, ਪਾ ਲੈ।
ਸੋਹਣਾ ਗਾ ਮਨਾਜੀ।
ਪਾ ਲੈ ਝੁੱਗਾ।
ਹਾਂ, ਮੈਨੂੰ ਦੇ ਦੇ, ਮੈਨੂੰ ਦੇ ਦੇ।
ਹਾਏ,
ਲੈ ਸੋਹਣਾ ਮਨਾਜੀ ਤੇਰੀ ਪੈਂਟ ਆ ਦੇ।
ਪਾ ਲੈ, ਪਾਏਂਗੀ, ਪਾ ਲੈ ਆਪਦੀ।
ਦੇਖੋ ਜੀ, ਮਨਰਾਜੀ ਵੀ ਖੁਸ਼ ਆ ਸਾਡਾ ਕੱਪੜੇ ਲੈ ਕੇ। ਹਾਂ, ਸਾਡੀ ਮਨੀਤੀ ਤਾਂ ਜੀ ਨਹੀਂ ਸੁੱਤੀ ਪਈ ਹੈ। ਆ ਦੇਖੋ ਜੀ, ਮੇਰਾ ਘੋੜੇ ਵੇਚ ਕੇ ਸੁੱਤੀ ਪਈ ਆ। ਨਹੀਂ, ਇਹ ਵੀ ਦਿਖਾਉਂਦੀ ਮੈਨੂੰ, ਮਾਮਾ ਆ ਮੇਰੇ ਕੱਪੜੇ, ਆ ਮੇਰੇ ਕੱਪੜੇ। ਆ ਬੋਤਲ ਲਿਆਂਦੀ ਆ ਜੀ ਮਨਾਜੀ ਲਈ। ਦੇਖ ਓਏ।
ਨਹੀਂ, ਬੋਤਲ ਕਹਿੰਦਾ ਵੀ ਸਾਡੀ ਚੱਕ ਲੈ, ਹੋਰ ਕੀ ਆ?
ਉਹ ਦੇਖੋ, ਐ ਕਹਿੰਦਾ ਵੀ ਬੋਤਲ ਆ, ਦੇਖ, ਲੈ ਲੈ। ਮਨਾਜੀ ਖੇਡਦਾ ਹੈ? ਖੁਸ਼ ਹੈ ਪੂਰਾ? ਚੀਜ਼ਾਂ ਲੈ ਕੇ ਖੁਸ਼ ਹੈ? ਹਾਂ, ਬੋਤਲ ਸੋਹਣੀ ਆ। ਹਾਂ, ਕਹਿੰਦਾ ਖੁਸ਼ ਆ।
ਤੈਨੂੰ ਕਹਿੰਦਾ ਵੀ।
ਹਾਂ, ਲੈ ਮੈਨੂੰ ਦੇ ਦੇ।
ਨਾ ਦਿੰਦਾ ਨਹੀਂ, ਨਾ ਇਹ।
ਲੈ ਦੇ ਦੇ।
ਨਾ ਦਿੰਦਾ ਨਹੀਂ।
ਇਹ ਇਹਦੀ ਆ ਵੇ।
ਗੱਲ ਆ। ਦੇਖ ਓਏ, ਬੜਾ ਹਰਾਮੀ ਆ ਇਹਦਾ ਜਵਾਕ
ਆ ਮਨਾਜੀ ਦੇ ਝੁੱਗਣਾ।
ਪਹਿਲਾਂ ਮੈਂ ਥੋੜਾ ਡਰਦਾ ਸੀ, ਹੁਣ ਡਰਨੋਂ ਹਟ ਗਿਆ।
ਪਹਿਲਾਂ ਪਹਿਲਾਂ ਤਾਂ ਡਰਦਾ ਇਹ ਸਾਰਿਆਂ ਤੇ।
ਹਾਂ, ਪੀਤ ਮਾਮੇ ਨੂੰ ਵੀ ਲੈ ਕੇ ਆਉਣਾ ਸੀ ਮੈਂ, ਪੀਤ ਮਾਮੇ ਲਈ ਸ਼ਾਪਿੰਗ ਕਰਨੀ ਸੀ। ਅਵਨੀਤੀ ਦਾ ਬਲੌਗ ਬਣ ਰਿਹਾ। ਦੇਖੋ ਜੀ, ਅਵਨੀਤੀ ਉੱਠ ਖੜੀ ਹੈ ਹੁਣ।
ਕੀ ਹੈ?
ਗੁੱਡ
ਕੀ ਹੈ?
ਮੈਂ ਕਿਹਾ ਗੁੱਡ ਮਾਰਨਿੰਗ ਮਾਮਾ ਜੀ।
ਫੋਨ ਕਿੱਥੇ ਆ? ਤੇਰੇ ਝੁੱਗੇ ਕਿੱਥੇ ਨੇ?
ਇਹ ਤਾਂ ਕਹਿੰਦੀ ਮੈਂ ਤਾਂ ਮਜ਼ੇ ਨਾਲ ਸੌਂਗੀ। ਇਹ ਦੁਬਾਰੇ ਸੌਂਗੀ ਜੀ। ਦੇਖੋ, ਦੇਖੋ ਜੀ, ਸਾਡੀ ਅਵਨੀਤੀ ਦੁਬਾਰੇ ਅੱਖਾਂ ਮੀਚ ਰਹੀ ਹੈ ਜੀ, ਦੁਬਾਰੇ ਸੌਂ ਰਹੀ ਹੈ। ਅਵਨੀਤੀ ਨੂੰ ਦੁਬਾਰਾ ਫਿਰ ਕਿਹਾ ਜੀ ਗੁੱਡ ਮਾਰਨਿੰਗ। ਤੇ ਕਿੰਨੀ ਸੋਹਣਾ ਕਿਹਾ ਹੈਗਾ। ਅਵਨੀਤੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਮਾਮਾ ਜੀ।
ਹਾਂ।
ਕੀ ਕਹਤਾ?
ਗੁੱਡ। ਤੂੰ ਕਹਿ ਦੇ ਕਿ ਪ੍ਰੀਤ ਮਾਮਾ, ਕੈਸੇ ਹੋ?
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾ ਮਾਮੇ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ। ਐਂ ਕਰਕੇ, ਐਂ ਕਰਕੇ।
ਇਹ ਭਾਂਜੀ ਇੰਨੀ ਪਿਆਰੀ ਹੈ। ਅਵਨੀਤੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਮਾਮਾ ਜੀ।
ਵਾਓ ਯਾਰ, ਕਹਿੰਦੀ ਗੁੱਡ ਮਾਰਨਿੰਗ ਮਾਮਾ। ਤੂੰ ਵੀ ਕਹਿ ਦੇ ਗੰਦਿਆ ਜਿਹਾ, ਕਹਿ ਹਾਏ ਪ੍ਰੀਤ ਮਾਮਾ, ਸਤਿ ਸ੍ਰੀ ਅਕਾਲ। ਕਹਿ ਦੇ ਪ੍ਰੀਤ ਮਾਮਾ, ਸਤਿ ਸ੍ਰੀ ਅਕਾਲ। ਓਏ, ਉਹ ਕਹਿੰਦਾ, ਕਹਿ ਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਉਂਦਾ।
ਉਹ ਜੋੜ ਤੇ ਜੀ ਹੱਥ ਜੇ। ਅਵਨੀਤੀ ਦਾ ਟੀ ਟਾਈਮ ਹੋ ਗਿਆ ਜੀ। ਅਵਨੀਤੀ ਹੁਣ ਸਾਡੇ ਚਾਹ ਪੀ ਰਹੀ ਹੈ।
ਅਵਨੀਤ ਚਾਹ ਪੀ। ਨਾਨੀ ਤੋਂ ਫੜ ਕੇ ਦੋਨੇ ਹੱਥਾਂ ਨਾਲ ਪੀ ਲੈ।
ਇਹਦਾ ਕੁੰਡਾ ਨਾ ਹੁਣ ਉਹ ਹੋਊਗਾ।
ਦੇਖੋ ਜੀ, ਗੁੱਡ ਮਾਰਨਿੰਗ ਹੋ ਕੇ ਸਾਰਾ ਕੱਪ ਹੀ ਫਿਨਿਸ਼ ਕਰ ਦੂਗੇ।
ਦੋਨੇ ਹੱਥਾਂ ਨਾਲ।
ਹਾਂ ਬਈ, ਕਿਵੇਂ ਜਾਪੂ? ਨਾਨੇ ਕੋਲੇ ਆ ਗਿਆ। ਉਹ ਗੱਲ ਤਾਂ ਠੀਕ। ਫਿਰ ਜਾਪੂ ਨੂੰ ਕਿਹਾ, ਆ ਜਾ ਚੱਲੀਏ ਕਰਮਨ ਕੋਲੇ, ਖੇਡ ਲਈਂ। ਜੇ ਸ਼ਰਾਰਤ ਕਰੀ ਆ। ਜਾਪੂ ਆ ਗਿਆ ਜੀ ਕਰਮਨ ਨਾਲ ਖੇਡਣਾ। ਖੇਡ ਲੋ, ਖੇਡ ਲੋ, ਬਹਿ ਜਾਓ।
ਤਿੰਨ ਗੋਲ, ਮੇਰੇ 10 ਗੋਲ ਗਿਆ।
ਉਹ ਗੋਲ ਬਾਈ, ਉਹ ਬੜਾ ਯਾਰ। ਦੇਖੋ ਜੀ ਫੁੱਟਬਾਲ, ਇਹ ਗੋਲ, ਉਹ ਰੋਕਤਾ, ਰੋਕਤਾ। ਵਧੀਆ ਵਧੀਆ, ਖੇਡ ਲਓ, ਖੇਡ ਲਓ, ਠੰਡ ਜੀ ਲੱਗਣੋਂ ਹਟ ਜੂ। ਆ ਦੇਖੋ ਜੀ, ਦੁੱਧ ਵਾਲੀ ਕਾਪੀ ਕਿਵੇਂ ਹੋਈ ਹੈ ਭਿੱਜ ਕੇ। ਇਹ ਵੀ ਫੜਾ ਕੇ ਆਉਣੀ ਆ ਭਾਈ ਨੂੰ। ਦੁੱਧ ਤਾਂ ਧਰਿਆ ਹੀ ਸੀ ਆਪਾਂ, ਕਾਪੀ ਰਹਿ ਗਈ ਸੀ। ਕਾਪੀ ਗਿੱਲੀ ਸੁਕਾ ਲੈਂਦੀ, ਹੋਰ ਉਹਦੇ ਗਿੱਲੀ ਹੋ ਗਈ।
ਕੋਈ ਨਾ, ਕੋਈ ਨਾ, ਤੈਨੂੰ 80 ਕਿਲੋ ਸ਼ਾਮ ਨੂੰ ਕੱਢ ਜੂਗਾ।
ਅੱਜ 50 ਬੰਦਾ।
ਕੱਲ ਨੂੰ ਆਂਦਾ।
ਕੱਲ ਨੂੰ।
ਹਾਂ, ਮੈਂ ਕਿਹਾ ਬੇ ਜਦ ਜਦੋਂ ਜਦੋਂ
ਗ੍ਰਾਮ ਪਤਾ ਜੀ, 4 ਕਿਲੋ 100 ਗ੍ਰਾਮ। ਅੱਜ ਵੱਢਦੇ ਆ ਮਿੱਤਰੋ ਕੱਖ। ਕੱਲ ਤਾਂ ਫਿਰ ਆਪਾਂ ਵੱਢੇ ਨਹੀਂ ਸੀ ਨਾ, ਬੜਾ ਮੀਂਹ ਪੈ ਗਿਆ ਸੀ। ਹਵਾ ਬਹੁਤ ਠੰਡੀ ਚੱਲਦੀ ਹੈ ਮਿੱਤਰੋ। ਚੱਕੋ ਵੀ ਕੱਖ ਮਿੱਤਰੋ, ਅੱਜ ਵੱਢਾਂਗੇ ਦੋ ਪੰਡਾਂ। ਚੱਕੋ, ਚੱਕੋ ਜੀ ਦੂਜੀ ਪੰਡ, ਨਿਮੇੜਤਾ ਜੀ ਕੱਖਾਂ ਦਾ। ਹੋਰ ਕਿਵੇਂ ਮੋਟੂ? ਠੀਕ ਆ। ਜੁੱਤੀ ਦੇਖੋ ਜੀ ਮੋਟੂ ਦੀ, ਨੋਕ ਕੁੰਡੀਆਂ ਨੇ ਜੁੱਤੀਆਂ। ਹੋਰ ਲੋਟ ਹੈ ਮੋਸਾ? ਜਵਾਕੋ, ਜਵਾਕੋ, ਕੀ ਕਰੀ ਜਾਂਦੇ ਹੋ? ਮੈਂ ਵੀਡੀਓ ਬਣਾਉਂਗਾ ਜੇ ਹਿੱਲ ਗਏ।
ਲੈ, ਇਹ ਵੀ ਨੀ ਹੁੰਦਾ, 2 ਮਿੰਟ ਹੁੰਦਾ ਵਾ।
ਫਿਰ ਆ ਗਿਆ ਜੀ ਨੱਤਾਂ ਤੋਂ ਆਪਣਾ ਯਾਰ ਸੁੱਖੀ ਮਿਲਣ, ਉਹ ਤੇ ਉਹਦਾ ਡੈਡੀ। ਲੋਟ ਹੈ? ਕਾਇਮ ਆ? ਹੋਰ ਜੀ?
ਹੋਰ ਠੀਕ ਆ, ਹੁਣ ਤਾਂ ਛਾਣ ਚ ਹੀ ਨਹੀਂ ਆਉਂਦਾ ਹੈ।
ਹਾਂ, ਹੋਰ ਅੰਕਲ ਕਾਇਮ?
ਹਾਂ।
ਆ ਜਾਓ, ਆ ਜਾਓ ਅੰਕਲ, ਕਾਇਮ?
ਵਧੀਆ ਐ, ਚੜ੍ਹਦੀ ਕਲਾ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਦੱਸਿਆ ਇਹਨੇ ਵੀ ਅੰਮ੍ਰਿਤ ਛਕ ਲਿਆ।
ਹੋਰ।
ਫਿਰ ਮੈਂ ਫੋਟੋ ਦੇਖੀ ਤੇਰੀ ਇੱਕ ਦਿਨ।
ਹਾਂ ਹਾਂ, ਮੈਂ ਤਾਂ ਹੋ ਗਏ 2 ਸਾਲ ਜੀ।
ਹੋਰ।
ਵਧੀਆ ਵਧੀਆ।
ਫਿਰ ਮੈਨੂੰ ਤਾਂ ਬਹੁਤ ਖੁਸ਼ੀ ਹੋਈ।
ਕਰੋ ਫਿਰ ਸੈਲਫੀ ਚੈੱਕ। ਠੀਕ ਆ, ਚੰਗਾ।
ਚੰਗਾ ਜੀ।
ਚੰਗਾ ਜੀ, ਚੰਗਾ। ਉਰੇ ਆ ਜਾ ਕਰ ਮੇਰੇ ਕੋਲੇ, ਮਾਰ ਲਿਆ ਕਰ ਗੇੜਾ ਕਦੇ, ਐਂ ਜੀ ਕਰਦਾ ਹੁੰਦਾ। ਉਰੇ ਲਾ ਗਿਆ ਚਾਰ ਦਿਨ, ਹੈਂ? ਕੋਈ ਚੱਕਰ ਨਹੀਂ। ਉਹੋ ਜਿਹਾ ਹੋ ਜਾਣਾ ਬੰਦਾ।
ਹਾਂ ਹਾਂ।
ਕੌਣ ਆ ਗਿਆ?
ਆ ਦੇ ਪੌਦੇ ਵਾਲਾ ਹੀ ਆ ਭਾਈ। ਲੈਂਦੀ ਤਾਂ ਨਹੀਂ ਮਾਸੀ ਕੁਛ?
ਮੈਂ ਤਾਂ ਉਹੀ ਲੈ ਲੈਣੀ ਹੁੰਦੀ, ਅਸੀਂ ਤਾਂ ਉਹੀ ਸਾਡਾ ਹਜੇ ਇੱਕ ਥੈਲੀ ਖੋਲੀ ਵੀ ਨਹੀਂ, ਮੱਕੀ ਦਾ ਆਟਾ ਦੀ ਇੱਕ ਪਿੰਡੋਂ ਲਿਆਂਦੀ।
ਸਾਡੇ ਦਾ ਪੌਦੇ ਅਸੀਂ ਲੈ ਲਈ। ਮੂੰਗਫਲੀ ਕੀ ਰੇਟ ਆ?
ਮੂੰਗਫਲੀ ਵੀ ਸਾਡੇ ਤਾਂ ਖੋਲੀ।
ਕੀ ਰੇਟ ਆ ਜੀ ਮੂੰਗਫਲੀ?
120 ਹੈ ਜੀ।
ਪਾ ਦਿਓ ਕਿਲੋ।
ਹਾਂ, ਉਹਨਾਂ ਨੂੰ ਕਿਹਾ ਸੀ ਜੇ ਆਟਾ ਲੈਣਾ ਤੁਸੀਂ ਆਟਾ ਸਾਡਾ ਤਾਂ ਉਹ।
ਆ ਕਿੰਨੇ ਦੀ ਹੈ ਜੀ?
ਬਾਜਰੇ ਦਾ।
60 ਰੁਪਏ ਦੇ।
ਇਹ 60 ਦਾ ਜੀ। ਆਹ 100 ਦਾ, ਇਹ ਗੁੜ ਵਾਲੀ।
ਆ 100 ਦੇ ਦਿਓ।
ਹਾਂ ਹਾਂ, ਆ ਲੈ ਸਰਦਾਰ।
ਉੱਥੇ ਪਾ।
300 ਗ੍ਰਾਮ ਹੀ ਹੋ ਗਈ, ਠੀਕ ਆ। ਆ ਲੈ, ਇਹਦੇ ਚ ਰੱਖ ਲੈ।
ਹੈ ਨਹੀਂ ਗਾ ਉਹ ਲਫਾਫਾ ਜਿਹਾ?
ਲਫਾਫਾ ਹੈ ਨਹੀਂ, ਆਟਾ ਉਟਾ।
ਆਟਾ ਤਾਂ ਬਸ ਉਹ ਲੈ ਲਿਆ ਉਹ ਤੋਂ ਯਾਰ, 10 ਕਿਲੋ ਦੀ ਪੈਕਟ ਹੀ।
ਚਾਹ ਤੇ ਨਹੀਂ ਬਣਾਈ?
ਪੁੱਛ ਲੈਣਾ ਜੀ, ਪੁੱਛ ਲੈ। ਪ੍ਰੀਤੀ, ਦੇਖੋ ਮੈਂ ਚੀਜ਼ ਲੈ ਕੇ ਆਇਆ, ਗੱਚਕ ਮੂੰਗਫਲੀ। कितनी अच्छी है। Thank you. ਭਾਈ ਨੂੰ ਚਾਹ ਵੀ ਪਿਆਉਣੀ ਹੈ ਜੀ। ਭਾਈ ਕਹਿੰਦਾ ਚਾਹ ਪਿਆਈ ਜੇ ਹੈਗੀ ਆ। ਮੈਂ ਕਿਹਾ ਪਿਆ ਦਿੰਦੇ ਆ। ਜਾਣ ਦੇ, ਜਾਣ ਦੇ, ਜਾਣ ਦੇ। ਤੁਸੀਂ ਪੀਣੀ ਹੈ ਜੀ? ਹੋਰ ਲੈ ਕੇ ਦੇਵਾਂ? ਲੈ ਲੈ। ਹਲੋ ਜੀ।
ਫਿਰ ਦਿੱਤੇ ਭਾਈ ਨੂੰ ਮੂੰਗਫਲੀ ਦੇ ਪੈਸੇ ਗੱਚਕ ਦੇ।
ਲਫਾਫਾ ਚੱਕ ਲਿਆਂਦੇ ਤੁਸੀਂ, ਹੈਗਾ?
ਲਫਾਫਾ ਲਿਆਵਾਂ?
ਹਾਂ।
ਲੈ ਲਿਆਵਾਂ।
ਟੈਂਪੂ ਵਾਲਾ ਵੀ ਸਾਰਾ ਕੁਝ ਹੀ ਧਰੀ ਫਿਰਦਾ ਸੀ, ਖਾਣਾ, ਬਾਜਰੇ ਦਾ ਆਟਾ, ਲੱਲਾ ਖਾਖਾ।
ਆਪੋ ਆਪਦੀ ਕਿਸਮਤ ਖਾਂਦੇ ਜੀ।
ਪੀਟਰ ਰੇੜੇ ਦਾ ਬਣਾਇਆ ਹੋਇਆ ਸੀ। ਐ ਦੋ ਦੁਕਾਨਾਂ ਜਿਹੀਆਂ ਕਰੀ ਬੈਠੇ। ਉਹਦਾ ਲਾ ਸਾਬਣ ਸੂਬਣ ਸਾਰਾ ਕੁਝ ਸੀ, ਸਾਬਣਾਂ ਵੀ, ਸਾਰੀ ਦੁਕਾਨ ਹੀ ਸੀ ਯਾਰ। ਦੁਕਾਨ ਆ, ਤੇਰੇ ਕੋਲ ਤਾਂ ਘੱਟ ਸਮਾਨ ਵਾਲੇ, ਉਹਦੇ ਕੋਲ ਤਾਂ ਬਾਹਲਾ ਕੁਝ ਸੀ। ਦਾਣਾ ਵੀ, ਪਸ਼ੂਆਂ ਨੂੰ ਦਾਣਾ ਕਹਿੰਦਾ।
ਹਾਂ, ਮੈਂ ਕਿਹਾ ਦਾਣਾ ਵੀ ਸੀ।
ਹੂੰ, ਦਾਣਾ ਕਹਿੰਦਾ ਸੀ, ਹੋਰ ਮੈਨੂੰ ਕਹਿੰਦਾ ਸੀ।
ਅੱਛਾ।
ਦਾਣਾ ਆਪਣੇ ਕੋਲੇ ਵੀ ਹੁੰਦਾ।
ਦਾਣਾ?
ਹਾਂਜੀ, ਦਾਣਾ ਜਿਹੜਾ ਮੰਗਾਉਂਦਾ ਉਹ ਲਿਆ ਕੇ ਦਿੰਦੇ ਆ ਅਸੀਂ ਤਾਂ ਸੈਂਪਲ। ਹਾਂ, ਹਾਂਜੀ।
ਅੱਛਾ।
ਕੀ ਰੇਟ ਦਿੰਦੇ ਤੁਸੀਂ?
ਡੋਡੀ ਆ ਮੰਗ ਵਧੀਆ ਮਾੜਾ। ਕੀ ਰੇਟ ਆ ਜੀ?
50 ਰੁਪਏ ਕਿਲੋ। ਹਾਂ। ਛੋਲਿਆਂ ਛੂਲਿਆਂ ਦਾ।
ਮੱਝਾਂ ਦੀ।
ਮੱਝਾਂ ਦਾ ਇਹ ਨਿਰੀ ਛੋਲਿਆਂ ਦੀ ਦਾਲ ਹੁੰਦੀ ਹੈ।
ਹਾਂ।
ਇੱਕ ਦੂਜਾ ਦਾਣਾ ਹੁੰਦਾ ਹੈ। ਲਓ ਜੀ। ਹੈਗਾ।
ਹਾਂ, ਛੋਲੇ।
ਇਹ ਮੂੰਗੀ ਦਾ, ਛੋਲਿਆਂ ਦਾ, ਉਹਦਾ ਹੈਗਾ ਸੋਇਆਬੀਨ ਦਾ, ਸਰੋਂ ਦਾ। ਆਹ ਸਰੋਂ ਹੈਗੀ।
ਹਾਂ।
ਸਾਰਾ ਕੁਝ ਰਲਿਆ ਹੁੰਦਾ।
ਇਹ ਕੀ ਰੇਟ ਦਿੰਦੇ ਹੋ ਜੀ?
ਇਹ 5500 ਨੂੰ ਕੁਇੰਟਲ ਹੈਗਾ ਜੀ।
ਹਾਂ, ਫਿਰ ਸਮਾਨ ਬਹੁਤ
ਹਾਂ, ਇਹਦੇ ਨਾਲ ਦਾ ਨਾਲ ਹੀ ਪਸ਼ੂ ਨੂੰ ਦੁੱਧ ਦਾ ਪਤਾ ਪਾ ਦਿੰਦਾ।
ਨਹੀਂ, ਇਹ ਤਾਂ ਫਿਰ ਹਾਂ, ਇਹ ਤਾਂ ਦੇਖਦਾ ਸੀ, ਇਹ 'ਚ ਸਮਾਨ ਬਾਹਲਾ ਫਿਰ।
ਇਹ ਤਾਂ ਫਿਰ ਪਾਊ ਜਦੋਂ ਸਾਡੇ ਰੇਟ ਵੀ ਪੈਣਾ ਨਾਲ। ਕਾ ਜਗ੍ਹਾ ਕਹਿੰਦਾ ਜੀ, ਉਹ ਕਹਿੰਦਾ ਚੱਲੀਏ ਕੱਲ ਨੂੰ, ਕੱਲ ਨੂੰ। ਹੁਣ ਫਿਰ ਕੱਲ ਨੂੰ ਤਾਂ ਮੈਂ ਉਹਨੂੰ ਕਹੂੰ ਵੀ ਕੱਲ ਨੂੰ ਕਿੱਥੇ, ਕੱਲ ਨੂੰ ਤਾਂ ਪੰਜਾਬ ਬੰਦ ਆ ਨਾਲੇ। ਹੈਂ, ਕੱਲ ਤਾਂ ਜਾਇਆ ਵੀ ਨਹੀਂ ਜਾਂਦਾ ਜੇ ਝੰਡਾ ਲਾ ਕੇ, ਪਰ ਕਿਸਾਨਾਂ ਨੂੰ ਤਾਂ ਕੁਛ ਨਹੀਂ ਕਹਿੰਦੇ ਜੇ ਐਂ ਕਹੇ ਵੀ ਉੱਥੇ ਜਾਣਾ।
ਮਿਸਤਰੀ ਨੇ ਨਾ।
ਖਨੌਰੀ ਬਾਰਡਰ ਤੇ ਧਰਨੇ ਤੇ ਜਾਣ ਦੀ ਸਲਾਹ ਜੀ ਚੱਲ ਰਹੀ ਸੀ ਜੀ, ਵੀ ਕੱਲ੍ਹ ਨੂੰ ਜਾ ਕੇ ਆਈਏ। ਕੱਲ੍ਹ ਨੂੰ ਕਹਿੰਦੇ ਪੰਜਾਬ ਬੰਦ ਆ।
ਰੇ ਵੀ ਉਹਦੇ ਛਿੜਦੇ ਛਿੜਦੇ ਇਹੀ ਜੀ ਘੋਲ ਹੋਈ ਦਰਸ਼ਕੋ। ਫਿਰ ਸਰਹੰਦ ਵਾਗੇ, ਫਿਰ ਮੀਂਹ ਆ ਗਿਆ ਉਦੋਂ ਬਾਅਦ ਆਈਂ ਲੰਘ ਗਏ 4-5 ਦਿਨ। ਹੁਣ ਆਹ ਗਿੱਲਾ ਹੈ। ਅੱਜ ਜਦ ਸੈੱਟ ਹੋ ਗਿਆ ਬਸ ਇੱਕ ਅੱਧੇ ਦਿਨ ਤੱਕ ਛੱਡਦੇ ਹਾਂ ਦੁਬਾਰੇ ਰੇਹ ਵੀ। ਜੌਂ ਦਿਖਾਉਂਦੇ ਆ ਤੁਹਾਨੂੰ ਆਪਣੇ ਜਿਹੜੇ ਉਹਦੇ ਬੀਜੇ ਸੀ, ਜੌਂ ਨਿਕਲ ਆਏ ਵਿੱਚ ਤਾਂ। ਆਹ ਦੇਖੋ ਦਰਸ਼ਕੋ ਜੌਂ ਇੱਧਰ ਇੱਧਰ ਨਾਲ ਨਾਲ ਜਿਵੇਂ ਵੱਧ ਦੇਤਾ ਜੀ ਦੁਬਾਰੇ। ਕਰੋ ਚੈੱਕ, ਜੌਂ ਤਾਂ ਪੂਰੇ ਵਧੀਆ ਹੋ ਗਏ ਆਪਣੇ। ਜਿੱਥੇ ਜਿੱਥੇ ਉਹ ਜਿੱਥੇ ਤੱਕ ਵੱਧ ਹਰੇ ਹੋਏ ਨੇ ਤੁਹਾਨੂੰ ਦਿਖਾਉਣਾ ਉੱਧਰ ਚੱਲ ਕੇ ਮੈਂ। ਬੱਟ ਜੀ ਵੀ ਉੱਧਰ ਰਹਿ ਗਿਆ ਮੱਥਾ ਮੋੜਨ ਵਾਲਾ ਆਪਣਾ, ਮੀਂਹ ਪੈ ਗਿਆ। ਹਾਲੇ ਤਾਂ ਮੋੜਦੇ ਆ ਕਹੀ ਨਾਲ। ਜਿੱਥੇ ਜਿੱਥੇ ਤੱਕ ਆ ਉਹ ਦੇਖੋ ਦਰਸ਼ਕੋ, ਦੀਂਦਾ ਹੀ ਹੋਊ ਤੁਹਾਨੂੰ। ਇੱਧਰਲੇ ਪਾਸੇ ਵਾਧਾ ਨਾ ਇੰਨੇ ਥਾਂ 'ਚ, ਇੱਥੇ ਵਾਲਾ ਯੂਰੀਆ ਸਿੱਟਿਆ ਹੋਇਆ ਸੀ ਤਾਂ ਇੰਨੇ। ਉਦੋਂ ਬਾਅਦ ਇੱਧਰਲੇ ਕਿਆਰੇ ਜਿਹੇ 'ਚ ਸਿੱਟਿਆ ਨਹੀਂ ਸੀ, ਉੱਧਰ ਘੱਟ ਆ। ਜਿੱਥੇ ਯੂਰੀਆ ਸਿੱਟਿਆ ਉੱਥੇ ਵੱਧ ਹਰੇ ਹੋਏ ਨੇ। ਇਹ ਵੀ ਇੱਕ ਚੱਕਰ ਹੈ। ਪਾਣੀ ਬਹੁਤ ਖੜ ਗਿਆ। ਜੌਂ ਤਾਂ ਕਹਿੰਦੇ ਨਿਕਲ ਹੀ ਆਉਂਦੇ ਨੇ, ਇਹ ਨਹੀਂ ਬੈਠਦੇ ਹੁੰਦੇ ਮੀਂਹ ਮੂੰਹ। ਪੱਟਿਆ ਪਤਾ ਨਹੀਂ ਕੁੱਤੇ ਆਏ ਨਹੀਂ ਪੜਦੇ ਯਾਰ, ਪਰ ਇਹਨਾਂ ਖੱਡਾਂ ਚੂਹਿਆਂ ਦੀਆਂ ਬਹੁਤ ਤਪਾਇਆ ਸੀ ਉਹ ਬੱਟ ਜੀ ਨੇ ਪਰਲੀ ਨੇ ਮੈਨੂੰ ਜਦੋਂ ਮੈਂ ਕਣਕ ਰਮਾਈ ਹੈ। ਚੂਹਿਆਂ ਦਾ ਹੱਲ ਉਤਲੇ 'ਚ ਤਾਂ ਹੀ ਕਰਦੇ ਨੇ। ਕਣਕ ਦੇਖੋ ਆਪਣੀ ਬਣ ਜੂ ਆ ਤਾਂ ਪੂਰੀ ਵਧੀਆ। ਕਰੋ ਚੈੱਕ ਜੀ, ਕਰ ਲਾਂਗੇ ਇਹਨੂੰ ਤਾਂ ਪੂਰੀ ਕਾਇਮ। ਆਏ ਜੇ ਪਾਣੀ ਲਾਇਆ ਚਾਚੇ ਕਹਿੰਦੇ ਦੁਬਾਰੇ ਮੀਂਹ ਪੈ ਗਿਆ, ਪੀਲੀ ਪੈ ਗਈ ਕਣਕ ਜੀ। ਪਹਿਲਾਂ ਰੌਣੀ ਹੋਈ ਹੋਈ ਸੀ, ਕੁਛ ਮੀਂਹ ਪੈ ਗਿਆ। ਆਹ ਦੇਖੋ ਜੀ ਆਪਣੀ ਖੜੀ ਆ ਨਾ ਕਣਕ ਕਾਲੀ ਡੰਝ, ਦੇਖੋ ਐ ਪਤਾ ਲੱਗਦਾ ਫਰਕ ਦਾ। ਚਾਚੇ ਕੀ ਪੀਲੀ ਆ, ਇੱਕ ਨੂੰ ਪਾਣੀ ਲੱਗਿਆ ਸੀ ਤਾਂ ਪੈ ਗਈ। ਆਪਣੇ ਦੇਖੋ ਹੁਣ ਸਪਰੇਹਾਂ ਸਪਰੂਹਾਂ ਵਧੀਆ ਹੋਈਆਂ ਨੇ ਮੈਗ ਮੂਗ ਜੀ ਨੇ। ਦੁਬਾਰੇ ਫੇਰ ਹੁਣ ਸੱਟ ਕੇ ਰੇ ਜਮਾਂ ਐ ਕਰਦੇ ਆ ਇਹਨੂੰ। ਪੂਰਾ ਭਰਿਆ ਇੰਨਾ ਕੁ ਦਾ ਰੱਖ ਹੀ ਲਓ, ਇਹਦਾ ਕੀ ਪਾਉਣਾ ਯਾਰ, ਤੜਕੇ ਪੂਰਾ ਪਾ ਦਿਆ ਕਰੋ ਸਵੇਰੇ।
ਸਵੇਰੇ ਤਾਂ ਆਉਂਦਾ ਨਹੀਂ ਹੈਗਾ।
ਪੰਜਾਬ ਬੰਦ ਹੈ। ਇੱਧਰ ਖੋਆ ਕੱਢਣੇ ਚੱਲ।
ਫਿਰ ਇੱਟ ਤੇ ਗਲਾਸ ਧਰ ਕੇ ਜੀ, ਗਲਾਸ ਤੇ ਧਰ ਲਈ ਬੋਤਲ, ਫਿਰ ਕਰੀ ਅਸੀਂ ਨਿਸ਼ਾਨੇ ਲਾਉਣ ਦੀ ਪ੍ਰੈਕਟਿਸ।
ਚਲੋ ਲੱਗਦਾ ਨਹੀਂ ਬਾ ਨਾ, ਇਹਨਾਂ ਨਿਸ਼ਾਨੇ ਚ ਇੱਕ ਵੀ ਨੀ ਲੱਗਿਆ ਹੋਵੇ।
ਹੋਰ ਇੰਨੇ ਕੁ ਤਾਂ ਲਾਉਣਾ ਸੀ ਇੱਕ ਦੋ ਤਾਂ।
ਹੋਰ।
ਫਿਰ ਗੱਗੂ ਨੇ ਪੂਰਾ ਐ ਨਿਸ਼ਾਨਾ ਬੰਨ੍ਹ ਲਿਆ ਜੀ, ਕਹਿੰਦਾ ਐਤਕੀ ਦੇਖੀ।
ਹਾਂ, ਲਾਤਾ, ਸਹੀ ਗੱਲ ਹੈ, ਸਹੀ ਗੱਲ ਹੈ। ਇਹ ਆ ਰੌਂਦ ਇਹ ਆ ਰੌਂਦ।
ਹੈ ਇੱਥੇ ਆ ਗਿਆ।
ਨਾ, ਇੱਥੇ ਆ ਕੇ ਇੱਥੋਂ ਨਵਾਂ ਗਾ।
ਮਾਰਿਆ ਤਾਂ ਉਹਦੀ ਦੀ ਨਾ, ਉਹ ਵੀ ਮਾਰ ਕੇ ਨਾ।
ਅੱਖ ਤੋਂ ਪਰੇ ਰੱਖੀ ਉਦੋਂ ਮੈਂ। ਤਰ ਜਿੱਥੇ ਐਂ ਰੱਖਦਾ ਤੂੰ ਉੱਥੇ ਹੀ ਨਿਸ਼ਾਨਾ ਲਾ ਕੇ ਰੱਖਿਆ ਐਂ, ਤੇ ਮੈਂ ਤਾਂ ਉੱਥੇ ਹੀ ਚਾਹੇ ਹੱਥ ਪਰੇ ਕਰਕੇ ਲਾ ਲਾਂਗੇ, ਫਿਰ ਉਹ ਗੱਲ ਨਹੀਂ ਬਣਦੀ।
ਹਿੱਲ ਜਾਂਦਾ ਅੱਖ ਜੀ।
ਇਹ ਹੈ ਜੀ ਏਅਰ ਗਨ ਪਿਸਟਲ, ਇਹਦੇ ਨਾਲ ਲਾਏ ਸੀ ਅਸੀਂ ਨਿਸ਼ਾਨੇ, ਇਹ ਤੇ ਲੱਗੇ ਨਹੀਂ, ਪਰ ਇੱਧਰ ਲੱਗ ਜਾਂਦੇ ਸੀ, ਇੰਨਾ ਉਹ ਪੱਟ ਦਿੰਦਾ। ਦੇਖੋ, ਵਿਹਲੇ ਟਾਈਮ ਪਾਸ ਕਰਨੇ ਸੀ। ਇੱਕ ਨਿਸ਼ਾਨਾ ਹੀ ਲੱਗਿਆ ਇਹਨਾਂ ਨਿਸ਼ਾਨਿਆਂ ਚੋਂ। ਤੂੰ ਤਾਂ ਦੋ ਲਾਤੇ, ਮੈਂ ਕਿਹਾ ਮੈਥੋਂ ਨਹੀਂ ਲੱਗਿਆ, ਹਿਸਾਬ 'ਚ ਹੀ ਨਹੀਂ ਆਇਆ ਕੰਮ। ਲੱਗ ਤਾਂ ਜਾਂਦੇ, ਹਿਸਾਬ 'ਚ ਹੀ ਨਹੀਂ ਆਇਆ ਕੰਮ। ਚੱਲ ਜਦੋਂ ਇਹਦਾ ਪਤਾ ਲੱਗ ਜੇ ਵੀ ਇਹਨੂੰ ਕਿੱਥੇ ਜੇ ਰੱਖੇ।
ਹਿੱਲ ਜਾਂਦਾ ਆਪਾਂ ਤੋਂ।
ਉਹ ਇੱਧਰ ਦੇਖ ਯਾਰ, ਇੱਥੇ ਨਾ ਪਿੱਛੇ ਵੀ ਦੇਖਿਆ ਕਰਨਾ ਮਾੜਾ ਜਿਹਾ, ਪਤਾ ਵੀ ਲੱਗੇ ਵੀ ਇੰਨਾ ਕੁ ਗਲਤ ਗਿਆ, ਇੰਨਾ ਕੁ ਗਲਤ ਗਿਆ।
ਮੋਤੀ ਚਾਚਾ ਕਹਿੰਦਾ ਮੈਨੂੰ ਫੜਾ ਲਿਆ, ਮੈਂ ਲਾ ਕੇ ਦਿਖਾਵਾਂ ਤੈਨੂੰ।
ਚਾਚਾ ਐਂ ਆ ਵੀ ਐਂ ਨਹੀਂ ਹੈਗਾ ਵੀ ਇਹ ਗਲਤ ਜਾਂਦਾ, ਤੇਜ਼ ਤਾਂ ਬਹੁਤ ਜਾਂਦਾ। ਜਿੱਥੇ ਆਪਾਂ ਮੰਨ ਲਿਆ ਨਿਸ਼ਾਨਾ ਤਾਂ ਵੀ ਸਹੀ ਜਾਂਦਾ ਇਹਦਾ, ਐਂ ਨਹੀਂ ਹੈਗਾ ਵੀ ਗਲਤ ਗੁਲਤ ਜਾਂਦਾ, ਆਪਾਂ ਤੋਂ ਹੀ ਨਹੀਂ ਸਹੀ ਟਿਕਦਾ।
ਆਹੋ।
ਜੇ ਆਪਾਂ ਇਹ ਚ ਨੁਕਸ ਕੱਢੀਏ ਵੀ ਆਪਾਂ ਇਹ ਚ ਨੁਕਸ ਕੱਢੀਏ ਵੀ ਗਲਤ ਹੈ, ਇਹ ਤਾਂ ਤੇਜ਼ ਵੀ ਬਹੁਤ ਮਾਰਦਾ, ਨਿਸ਼ਾਨਾ ਮਾਰਦਾ ਵੀ ਸਿੱਧਾ, ਪਰ ਆਪਾਂ ਤੋਂ ਨਹੀਂ ਜਾਂਦਾ।
ਇਹ ਤਾਂ ਬਹੁਤ ਚੌੜੀ ਚੀਜ਼ ਆ ਯਾਰ।
ਹਾਂ, ਆਹ ਦੇ ਨਿਸ਼ਾਨਾ, ਤੈਨੂੰ ਮੈਂ ਗੱਲ ਦੱਸਦਾ ਗੱਗੂ, ਲੱਗੇ ਹੀ ਹੋਣਾ ਚਾਚਾ ਅਸਲ ਸਹੀ। ਅੱਗੇ ਮਾੜਾ ਮੋਟਾ ਤਿਲਕ ਤੁਲਕ ਕੇ ਕਿਤੇ ਇੱਧਰ ਉੱਧਰ ਲੱਗਦਾ।
ਹੁਣ ਮੈਂ ਤੈਨੂੰ ਦੱਸਦਾ, ਹੁਣ ਮੈਂ ਲਾ ਦਿਆ
ਹੈਂ, ਤੈਨੂੰ ਮੈਂ ਗੱਲ ਦੱਸਦਾ, ਲੰਘਿਆ ਹੋਊ ਯਾਰ ਵਿੱਚ ਦੀ, ਜਿਹੜੇ ਹਿਸਾਬ ਤੇ ਲੱਗਿਆ ਹੈਂ?
ਨਾ। ਤੇ ਤਿਲਸ ਜਾਂਦਾ।
ਭਾਰ ਜੇ ਪਾਣੀ ਦੀ ਭਰੀ ਹੋਵੇ ਚਾਚਾ, ਫੇਰ ਵਿੱਚ ਦੀ ਲੰਘੂ ਗੱਗੂ, ਫਿਰ ਵਿੱਚ ਦੀ ਵੀ ਲੰਘੂ। ਆਹ ਦੇ ਉਹ ਚ ਵੱਜ ਕੇ ਐ ਹੁੰਦਾ, ਐ ਦੇਖ।
ਕਿਵੇਂ?
ਐ ਮੂਹਰੋਂ ਮੁੜ ਜਾਂਦਾ, ਇੰਨਾ ਤੇਜ਼ ਵੱਜਦਾ। ਦੇਖ, ਮੂਹਰੋਂ ਤਿੱਖਾ ਹੁੰਦਾ ਨਾ ਆਹ ਦੇਖ, ਇੰਨਾ ਤੇਜ਼ ਵੱਜਦਾ, ਜਿੱਧਰੋਂ ਆ ਰੰਗ ਚ ਵੱਜਿਆ ਮੁੜ ਜਾਂਦਾ ਮੂਹਰੋਂ। ਆਹ ਬੜਾ ਭੈੜਾ ਲੱਗਿਆ ਜੀ ਨਿਸ਼ਾਨਾ ਤਾਂ।
ਚੱਕ। ਹਾਂ ਹਾਂ, ਸਹੀ ਗੱਲ ਆ। ਹੁਣ ਲੱਗਣ ਲੱਗਾ, ਹੁਣ ਤੈਨੂੰ ਪਤਾ ਲੱਗਣ ਲੱਗ ਗਿਆ ਵੀ ਇੱਥੇ ਜੇ ਲੱਗਦਾ।
ਹਾਂ।
ਮੇਰਾ ਸਾਲਾ ਮੈਥੋਂ ਇੱਕ ਵੀ ਨਹੀਂ ਲੱਗਿਆ, ਜੇ ਮੈਥੋਂ ਇੱਕ ਵੀ ਲੱਗ ਜਾਣਾ ਮੈਨੂੰ ਵੀ ਪਤਾ ਤਾਂ ਲੱਗ ਜਾਣਾ। ਹੁਣ ਤਾਂ ਲੱਗਣ ਲੱਗ ਜੂ, ਜੇ ਕੇਰਾਂ ਲੱਗ ਜਾਏ ਯਾਰ ਫੇਰ ਤਾਂ ਲੱਗਣ ਲੱਗ ਜਾਣਾ।
ਇੰਨਾ ਛੇਤੀ ਜੇ ਨਿਸ਼ਾਨੇ ਹੀ ਲੱਗਣ ਲੱਗ ਜਾਣ ਫਿਰ ਐਂ ਕੌਣ ਸਿੱਖੇ।
ਇਹ ਵੀ ਗੱਲ। ਐਂ ਤਾਂ ਫਿਰ ਉਹ ਨਿਸ਼ਾਨੇਬਾਜ਼ ਦੇਖ, ਉਹਦਾ ਬੜਾ ਪੜਾ ਲਾਉਂਦੇ ਨਿਸ਼ਾਨੇਬਾਜ਼। ਦੇਖ ਓਏ, ਸਹੀ ਗੱਲ ਆ। ਆ ਗਿਆ ਨਾ ਭੇਤ ਆ ਗਿਆ ਫਿਰ। ਦੇਖ ਗਲਾਸ ਉਹ ਲੱਗਦਾ ਹੀ ਨਹੀਂ ਸੀ ਗਲਾਸ ਤੇ, ਐ ਮਾੜਾ ਮੋਟਾ ਇੱਧਰ ਲੱਗ ਜਾਂਦਾ ਸੀ। ਹੁਣ ਡਿੱਗਦਾ ਨਹੀਂ ਜਦੋਂ ਜਮਾ ਸਹੀ ਲੱਗਦਾ। ਐਂ ਤਾਂ ਪਾਣੀ ਦੇ ਤੈਨੂੰ ਗੱਲ ਦੱਸਿਆ, ਪਾਣੀ ਦੀ ਬੋਤਲ ਭਰ ਕੇ ਧਰੀ ਹੋਵੇ ਗਲੀ ਵੀ ਕੱਢੂ। ਐਂ ਓਏ ਗੱਗੂ, ਗਲੀ ਵੀ ਕੱਢੂ ਪਾਣੀ ਦੀ ਬੋਤਲ ਚ ਤਾਂ, ਜੇ ਪਾਣੀ ਦੀ ਬੋਤਲ ਚ।
ਆਹ ਪਵਾ ਤਾਂ ਡਾਟ ਤਾਂ ਯਾਰ।
ਸ਼ਾਇਦ ਮੈਂ ਲਿਆਇਆ ਸੀ। ਹਾਂ।
ਫਿਰ ਜਗਦੇਵ ਚਾਚੇ ਨੇ ਵੀ ਦੇਖਿਆ ਮਿੱਤਰੋ ਅਜ਼ਮਾ ਕੇ ਜੀ।
ਇੱਥੋਂ ਤਾਂ ਵਗ ਜਾਊਗਾ।
ਇਹ ਤਾਂ ਮੋਟੀ ਜੇ ਜਾਂਦਾ ਉਹਨਾਂ ਕੰਨੇ ਚਲਾ ਕੇ ਉੱਤੇ ਬੈਠਾ ਹੋਇਆ।
ਕਿੰਨੇ ਦਾ ਆਹ 250 ਮਿਲਦੇ ਨੇ?
ਇਹਦਾ 100 ਰੁਪਏ ਦਾ, 100 ਮਿਲਦੇ ਨੇ ਕਿੰਨੇ ਕੁ?
ਇੱਟ ਚ ਵਜਿਆ।
ਇੱਕ ਚ ਵੱਜਿਆ ਤਾਂ ਹੀ ਮੁੜ ਕੇ ਆਇਆ।
ਆਹ ਤਾਂ ਲਾ ਦਿੰਦਾ ਜੀ ਗੱਗੂ ਦੇ।
ਨਾ ਇੱਡੀ ਜੀ ਨਿਸ਼ਾਨਾ ਵਾ ਫਿਰ ਇੱਡੀ ਜੀ।
ਉਹ ਤਾਂ ਡਾਟ ਜੀ ਲਾਉਂਦੇ ਹੁੰਦੇ ਨੇ।
ਹਾਂ, ਪਿਸਤੌਲ ਦਾ ਦੂ ਵੀ ਛੋਟਾ ਹੁੰਦਾ ਫਿਰ।
ਪੂਰਾ ਟਾਈਮ ਪਾਸ ਕਰਿਆ ਫਿਰ ਮਿੱਤਰੋ ਅਸੀਂ, ਬਣੀ ਨਹੀਂ ਗੱਲ ਪਰ।
ਚੱਲਿਆ ਵੀ ਚਾਚਾ?
ਹਾਂ ਬਈ।
ਚੰਗਾ ਵੀ ਚਾਚਾ, ਗੁੱਡ ਨਾਈਟ ਕਹਦੇ ਦੋਸਤਾਂ ਨੂੰ।
ਗੁੱਡ ਨਾਈਟ ਬਾਈ।
ਓਕੇ ਜੀ, okay, thank you, thank you. क्या कर रहे हो नीति? फोन देख रहे हो? बच्चा लोग, बच्चा लोग हैं? ਆਜਾ ਸੇਕ ਲਾ ਬੱਚਾ ਲੋਗ। ਅੱਗ ਕਿੱਥੇ ਬੱਚਾ ਲੋਗ? ਅੱਗ ਉਹ ਛਿੱਕ ਉਹ ਛੇਕਦਾ, ਉਹ ਛੇਕੀ ਕਰ ਲੈ।
ਸੇਕੀ ਕਰ।
ਐ ਕਿਉਂ?